Dainik Savera T V ਵੇਖ ਰਹੇ ਹੋ ਤੁਸੀਂ। ਤਾਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਹੀ ਨਸ਼ਾ ਤਸਕਰਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ ਤੇ ਅੱਜ Jalandhar ਦੇ ਗੜਾ ਇਲਾਕੇ ਦੇ ਵਿੱਚ ਇੱਕ ਨਸ਼ਾ ਤਸਕਰ ਦੇ ਘਰ ਦੇ ਉੱਤੇ ਕਾਰਵਾਈ ਕੀਤੀ ਗਈ ਹੈ, ਜਿੱਥੇ ਨਸ਼ਾ ਤਸਕਰ ਦੇ ਘਰ ਨੂੰ ਢਹਿ ਢੇਰ ਕੀਤਾ ਜਾ ਰਿਹਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਲਗਾਤਾਰ ਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪੰਜਾਬ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਉੱਤੇ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਅੱਜ Jalandhar ਦੇ ਗੜਾ ਇਲਾਕੇ ਦੇ ਵਿੱਚ ਇਹ ਕਾਰਵਾਈ ਹੋਈ ਹੈ, ਜਿੱਥੇ ਇੱਕ ਨਸ਼ਾ ਤਸਕਰ ਦੇ ਘਰ ਨੂੰ ਢਹਿ ਢੇਰ ਕੀਤਾ ਗਿਆ ਹੈ। ਤਾਂ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਲਗਾਤਾਰ ਹੀ ਇਹ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਅੱਜ ਗੜਾ ਇਲਾਕੇ ਤੇ ਬਾਬਾ ਜੀਵਨ ਸਿੰਘ ਚੌਂਕ ਨੇੜੇ ਨਸ਼ਾ ਤਸਕਰ ਰਾਹੁਲ ਉਰਫ ਚੂਹੀ ਦੇ ਘਰ ਦੇ ਉੱਤੇ ਨਗਰ ਨਿਗਮ ਦੇ ਵੱਲੋਂ ਇਹ ਪੀਲਾ ਪੰਜਾ ਚਲਾਇਆ ਗਿਆ ਹੈ ਤੇ ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਮੁਤਾਬਕ ਰਾਹੁਲ ਕੁਮਾਰ ਤੇ ਪੰਜ ਐਨਡੀਪੀਐਸ ਦੇ ਮੁਕੱਦਮੇ ਦਰਜ ਹਨ, ਜੋ ਕਿ ਹਜੇ ਜੇਲ੍ਹ ਦੇ ਵਿੱਚ ਬੰਦ ਹੈ, ਜਿਸ ਕਰਕੇ ਅੱਜ ਪੰਜਾਬ ਪੁਲਿਸ ਅਤੇ ਨਗਰ ਨਿਗਮ ਨੇ ਸਾਂਝੇ ਆਪਰੇਸ਼ਨ ਦੇ ਨਾਲ ਇਹ ਵੱਡੀ ਕਾਰਵਾਈ ਕੀਤੀ ਹੈ। ਇਸ ਨਸ਼ਾ ਤਸਕਰ ਦੇ ਘਰ ਨੂੰ ਡਿਮੋਲਿਸ਼ ਕੀਤਾ ਗਿਆ ਹੈ। ਮੌਕੇ ਤੇ ਸਾਡੇ ਸਹਿਯੋਗੀ ਸੁਰਿੰਦਰ ਜਿਹੜੇ ਨੇ ਉਹ ਜੁੜੇ ਹੋਏ ਨੇ, ਤਾਂ ਮੌਕੇ ਤੋਂ ਤੁਹਾਨੂੰ ਗਰਾਊਂਡ ਰਿਪੋਰਟ ਦਿਖਾਉਂਦੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਪੰਜਾਬ ਸਰਕਾਰ ਵੱਲੋਂ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਅੱਜ ਗੜਾ ਇਲਾਕੇ ਦੇ ਵਿੱਚ ਬਾਬਾ ਜੀਵਨ ਸਿੰਘ ਜਿਹੜਾ ਚੌਂਕ ਹੈਗਾ, ਉਸ ਇਲਾਕੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ, ਜਿੱਥੇ ਕਿ ਰਾਹੁਲ ਕੁਮਾਰ ਨਾਮ ਦੇ ਲੜਕੇ ਦੇ ਉੱਪਰ ਪੰਜ ਐਨਡੀਪੀਐਸ ਦੇ ਮਾਮਲੇ ਦਰਜ ਹੈਗੇ ਨੇ ਔਰ ਉਸ ਦੇ ਘਰ ਦੇ ਉੱਪਰ ਇਸ ਵੇਲੇ ਹਲਟੀਆਂ ਜਿਹੜੀਆਂ ਹੈਗੀਆਂ ਉਹ ਚਲਾਈਆਂ ਜਾ ਰਹੀਆਂ। ਘਰ ਨੂੰ ਦਾ ਜਿਹੜਾ ਵਾਧਰਾ ਹੈਗਾ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਪੰਜ ਦੇ ਕਰੀਬ ਮਾਮਲੇ ਦਰਜ ਹੈਗੇ ਨੇ ਐਨਡੀਪੀਐਸ ਦੇ ਔਰ ਜੇਲ੍ਹ ਵੀ ਭੁਗਤ ਕੇ ਆਇਆ ਔਰ ਜਿਹੜੀ ਕਾਲੀ ਕਮਾਈ ਦੇ ਨਾਲ ਉਸਾਰੀ ਕੀਤੀ ਗਈ ਸੀ, ਇਲੀਗਲ ਅਕਰੋਚਮੈਂਟ ਕੀਤੀ ਗਈ ਸੀ, ਉਸ ਨੂੰ ਕਾਰਪੋਰੇਸ਼ਨ ਦੇ ਤੇ ਪੰਜਾਬ ਪੁਲਿਸ ਦੇ ਸਾਂਝੇ ਆਪਰੇਸ਼ਨ ਦੇ ਨਾਲ ਉਸ ਨੂੰ ਤੋੜਿਆ ਜਾ ਰਿਹਾ। ਤਸਵੀਰਾਂ ਨੇ ਬਾਬਾ ਜੀਵਨ ਸਿੰਘ ਚੌਂਕ ਦੀਆਂ। ਤੇ ਦੋ ਭਰਾ ਹੈਗੇ ਨੇ, ਇੱਕ ਰਾਹੁਲ ਕੁਮਾਰ ਹੈ, ਇੱਕ ਇਸਦਾ ਹੋਰ ਭਰਾ ਹੈਗਾ ਜਿਸ ਤੇ ਤਿੰਨ ਮਾਮਲੇ ਦਰਜ ਨੇ ਐਨਡੀਪੀਐਸ ਦੇ ਤੇ ਰਾਹੁਲ ਕੁਮਾਰ ਦੇ ਉੱਤੇ ਪੰਜ ਮਾਮਲੇ ਦਰਜ ਨੇ, ਜਿਹਦੇ ਤਹਿਤ ਅੱਜ ਪੰਜਾਬ ਪੁਲਿਸ ਤੇ ਕਾਰਪੋਰੇਸ਼ਨ ਦੇ ਸਾਂਝੇ ਆਪਰੇਸ਼ਨ ਦੇ ਨਾਲ ਇਹ ਜਿਹੜਾ ਵੱਧ ਰਹੇ ਹੈਗੇ ਨੇ ਉਹ ਤੋੜੇ ਜਾ ਰਹੇ ਨੇ ਘਰ ਦੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਨਸ਼ਾ ਤਸਕਰੀ ਦਾ ਕੰਮ ਜਿਹੜਾ ਹੈਗਾ ਇਹਦੇ ਵੱਲੋਂ ਕੀਤਾ ਜਾ ਰਿਹਾ ਸੀ ਤੇ ਅੱਜ ਡਿਮੋਲਿਸ਼ ਦੇ ਆਰਡਰ ਹੈ। ਹਾਲਾਂਕਿ ਦੋ ਵਾਰੀ ਕਾਰਪੋਰੇਸ਼ਨ ਵੱਲੋਂ ਨੋਟਿਸ ਜਾਰੀ ਕੀਤੇ ਗਏ ਸੀਗੇ ਔਰ ਇੱਕ ਵਾਰ ਹੀਅਰਿੰਗ ਵੀ ਹੋਈ ਸੀਗੀ ਔਰ ਨੋਟਿਸ ਜਾਣ ਦੇ ਬਾਵਜੂਦ ਵੀ ਇਹਨਾਂ ਵੱਲੋਂ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ ਗਿਆ। ਹੀਅਰਿੰਗ ਤੇ ਵੀ ਇਹ ਕੋਈ ਸਪਸ਼ਟ ਜਵਾਬ ਨਹੀਂ ਦੇ ਸਕੇ, ਜਿਹਦੇ ਕਰਕੇ ਅੱਜ ਡਿਮੋਲਿਸ਼ ਦੇ ਜਿਹੜੇ ਆਰਡਰ ਹੈਗੇ ਆ ਘਰ ਦੇ, ਉਹ ਦਿੱਤੇ ਗਏ ਨੇ। ਗੜਾ ਇਲਾਕੇ ਦੇ ਬਾਬਾ ਜੀਵਨ ਸਿੰਘ ਚੌਂਕ ਦੀਆਂ, ਜਿੱਥੇ ਕਿ ਕਾਰਪੋਰੇਸ਼ਨ ਤੇ ਪੰਜਾਬ ਪੁਲਿਸ ਵੱਲੋਂ ਸਾਂਝਾ ਆਪਰੇਸ਼ਨ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਔਰ ਨਸ਼ਾ ਤਸਕਰਾਂ ਦੇ ਘਰ, ਜਿਹੜਾ ਨਸ਼ਾ ਤਸਕਰੀ ਦੇ ਧੰਦਿਆਂ ਦੇ ਵਿੱਚ ਲਿਪਤ ਹੈਗੇ ਨੇ, ਉਹ ਤਮਾਮ ਨਸ਼ਾ ਤਸਕਰਾਂ ਦੇ ਘਰ ਨੂੰ ਡਿਮੋਲਿਸ਼ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ। ਤਾਂ ਬਿਲਕੁਲ ਇਸ ਵੇਲੇ ਏਡੀਸੀਪੀ ਸੁਖਵਿੰਦਰ ਸਿੰਘ ਵੀ ਮੌਜੂਦ ਹੈਗੇ ਨੇ ਤੇ ਨਾਲ ਦੀ ਨਾਲ ਜਿਹੜੇ ਏਟੀਪੀ ਹੈਗੇ ਨੇ ਕਾਰਪੋਰੇਸ਼ਨ ਦੇ, ਉਹ ਵੀ ਮੌਜੂਦ ਹੈਗੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਏਡੀਸੀਪੀ ਸਾਹਿਬ ਨਾਲ। ਸਰ, ਕਿਵੇਂ ਦੇਖਦੇ ਹੋ ਅੱਜ ਜਿਹੜੀ ਰਾਹੁਲ ਕੁਮਾਰ ਦੇ ਉੱਤੇ ਘਰ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ, ਕਿਸ ਤਰ੍ਹਾਂ?
ਇਹ ਜੀ ਜਿਹੜੀ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ, ਉਹਦੇ ਤਹਿਤ ਹੀ ਮਤਲਬ ਜਿਹੜੇ ਨਸ਼ਿਆਂ ਦੇ ਅਹ, ਇਹੋ ਜਿਹੇ ਸੁਦਾਗਰ ਹੈਗੇ ਆ, ਉਹਨਾਂ ਵੱਲੋਂ ਜੋ ਆਪਣਾ ਅਹ, ਨਸ਼ਿਆਂ ਰਾਹੀਂ ਪੈਸਾ ਕਮਾ ਕੇ ਸਮਾਜਿਕ ਇਨਫਲੂਐਂਸ ਵਰਤ ਕੇ ਇਹਨਾਂ ਨੇ ਕੋਈ ਨਜਾਇਜ਼ ਇਨਕਰੋਚਮੈਂਟਾਂ ਕੀਤੀਆਂ ਜਾਂ ਕਬਜ਼ੇ ਕੀਤੇ ਆ, ਉਹ ਲਗਾਤਾਰ ਕਾਰਵਾਈਆਂ ਚੱਲ ਰਹੀਆਂ। ਉਹਦੇ ਤਹਿਤ ਹੀ ਅੱਜ ਮਤਲਬ ਜਿਹੜੀ ਹੈ ਇਹ ਕਾਰਵਾਈ ਹੋਈ ਆ ਔਰ ਇਹਦੇ ਵਿੱਚ Jalandhar ਕਾਰਪੋਰੇਸ਼ਨ ਵੱਲੋਂ ਬਕਾਇਦਾ ਜੋ ਜਾਬਤਾ ਆ, ਉਹਦੇ ਮੁਤਾਬਕ ਇਹਨਾਂ ਨੂੰ ਨੋਟਿਸ ਭੇਜੇ ਗਏ ਤੇ ਅੱਜ ਇਹ ਅ, ਜਦੋਂ ਇਹਦੇ ਵਿੱਚ ਬਿਲਕੁਲ ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਜਾਂ ਉਹਦੇ ਤਹਿਤ ਹੀ ਮੁੜ ਕੇ ਇਹਨਾਂ ਪੁਲਿਸ ਮੁਹੱਈਆ ਸੁਰੱਖਿਆ ਮੁਹੱਈਆ ਕਰਾਈ ਗਈ।
ਕਿੰਨੇ ਕਿੰਨੇ ਮਾਮਲੇ ਦਰਜ ਹੈਗੇ ਨੇ? ਦੋ ਭਰਾ ਹੈਗੇ ਨੇ।
ਪੰਜ ਮੁਕੱਦਮੇ ਜਿਹੜੇ ਰਾਹੁਲ ਚੂਚੀ ਤੇ ਦਰਜ ਆ ਔਰ ਤਿੰਨ ਉਹਦੇ ਭਰਾ ਦੇ ਦਰਜ ਆ, ਨਸ਼ਿਆਂ ਦੇ ਮੁਕੱਦਮੇ ਦਰਜ।
ਇਹ ਹਜੇ ਇਹ ਹਜੇ ਜੇਲ੍ਹ 'ਚ ਹੈ ਜਾਂ
ਆ ਜੇਲ੍ਹ ਦੇ ਵਿੱਚ ਇਸ ਵੇਲੇ ਬੰਦ ਆ ਜੀ ਔਰ ਕਾਫੀ ਲੰਮੇ ਸਮੇਂ ਤੋਂ।
ਹੋਰ ਵੀ ਕੋਈ ਆਇਡੈਂਟੀਫਿਕੇਸ਼ਨਸ ਕੀਤੀਆਂ ਹੋਈਆਂ ਜਗ੍ਹਾ ਜਿਹੜੇ ਨਸ਼ਾ ਤਸਕਰ ਹੈਗੇ ਨੇ?
ਹਾਂਜੀ, ਇਹ ਸਮੇਂ-ਸਮੇਂ ਤੇ ਅ, ਜਿਹੜਾ ਹੈਗਾ ਕੋਈ ਜਿਹੜੇ ਤਸਕਰ ਇਸ ਤਰ੍ਹਾਂ ਦੇ ਉਹ ਹੈਗੇ ਆ, ਉਹਨਾਂ ਦੀਆਂ ਜਗ੍ਹਾ ਦੀਆਂ ਸ਼ਨਾਖਤ ਕਰਾ ਕੇ ਔਰ ਮਤਲਬ ਕਾਰਪੋਰੇਸ਼ਨ ਵੱਲੋਂ ਜਿਹੜੀ ਆ ਉਹ ਸਾਨੂੰ ਜਦੋਂ ਕੋਈ ਸੂਚਨਾ ਦਿੱਤੀ ਜਾਂਦੀ ਹੈ ਤਾਂ ਉਹਦੇ ਤਹਿਤ
ਜਾਣੀ ਪੰਜਾਬ ਸਰਕਾਰ ਦੀ ਮੁਹਿੰਮ ਜਿਹੜੀ ਲਗਾਤਾਰ ਚੱਲ ਰਹੀ।
ਲਗਾਤਾਰ ਚੱਲ ਰਹੀ ਹੈ ਜੀ, ਚੱਲਦੀ।
ਠੀਕ ਹੈ, ਧੰਨਵਾਦ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਏਟੀਪੀ ਸਾਹਿਬ ਸਾਡੇ ਨਾਲ ਮੌਜੂਦ ਹੈਗੇ ਨੇ, ਗੱਲਬਾਤ ਕਰਦੇ। ਏਟੀ ਸਾਹਿਬ, ਅ, ਕਿੰਨੇ ਨੋਟਿਸ ਦਿੱਤੇ ਸੀ, ਕੀ ਹੁਣ ਕਾਰਵਾਈ ਅਮਲ 'ਚ ਲਿਆਂਦੀ?
ਇਹਨਾਂ ਨੂੰ ਜੀ ਦੋ ਨੋਟਿਸ ਦੇ ਚੁੱਕੇ ਹਾਂ। ਐਜ਼ ਪਰ ਜੋ ਆਨਰੇਬਲ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਨੇ ਡੈਮੋਲੀਸ਼ਨ ਨੂੰ ਲੈ ਕੇ, ਉਹਨਾਂ ਨੂੰ ਪੂਰਾ ਫੋਲੋ ਕੀਤਾ ਗਿਆ ਵਾ। ਪਹਿਲਾਂ ਪੰਦਰਾਂ ਦਿਨ ਦਾ ਨੋਟਿਸ ਇਹਨਾਂ ਨੂੰ ਦਿੱਤਾ ਗਿਆ ਸੀ, ਉਸ ਤੋਂ ਬਾਅਦ ਇਹਨਾਂ ਨੂੰ ਹੀਅਰਿੰਗ ਦਾ ਮੌਕਾ ਦਿੱਤਾ ਗਿਆ ਜੀ, ਉਸ ਤੋਂ ਬਾਅਦ ਪੰਦਰਾਂ ਦਿਨ ਦਾ ਫਿਰ ਫਾਈਨਲ ਡੈਮੋਲੀਸ਼ਨ ਨੋਟਿਸ ਦੇਣ ਤੋਂ ਬਾਅਦ ਹੀ ਇਹ ਕਾਰਵਾਈ ਕੀਤੀ ਗਈ।
ਪੁਲਿਸ ਨਾਲ ਸਹਿਯੋਗ ਦਿੱਤਾ ਗਿਆ ਪੁਲਿਸ ਵੱਲੋਂ ਪੂਰਾ?
ਹਾਂਜੀ ਹਾਂਜੀ ਪੁਲਿਸ ਵੱਲੋਂ ਸਾਨੂੰ ਪੂਰਾ ਸਹਿਯੋਗ ਦਿੱਤਾ ਜਾਂਦਾ ਜੀ। ਜਿਵੇਂ ਜੀ
ਘਰਦਿਆਂ ਦਾ ਕੀ ਕੁਛ ਕਹਿਣਾ ਸੀਗਾ, ਘਰ ਦੇ ਕੀ ਕਹਿ ਰਹੇ ਸੀਗੇ?
ਘਰ ਦੇ ਤਾਂ ਉਹੀ, ਜਦੋਂ ਜੀ ਕਿ ਕਿਸੇ ਦੇ ਡੈਮੋਲੀਸ਼ਨ ਦੀ ਕਾਰਵਾਈ ਚੱਲਦੀ ਹੈ ਤਾਂ ਉਹ ਮੌਕੇ ਤੇ ਕੁਛ ਨਾ ਕੁਛ ਆਪਣੀ ਦਲੀਲ ਪੇਸ਼ ਕਰਦੇ ਨੇ ਪਰ ਜਦੋਂ ਇਹਨਾਂ ਨੂੰ ਨੋਟਿਸ ਦਿੱਤੇ ਤਾਂ ਉਦੋਂ ਪੂਰਾ ਇਹਨਾਂ ਨੂੰ ਮੌਕਾ ਦਿੱਤਾ ਗਿਆ ਸੀਗਾ, ਉਦੋਂ ਇਹ ਕੁਛ ਸੈਟੀਸਫੈਕਟਰੀ ਸਾਨੂੰ ਨਹੀਂ ਦੇ ਸਕੇ।
ਯਾਨੀ ਕਿ ਪਹਿਲਾਂ ਕੋਈ ਕਾਗਜ਼ਾਤ ਨਹੀਂ ਦਿਖਾਏ ਗਏ
ਨਹੀਂ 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 ਜੀ, ਕੋਈ ਵੀ ਇਹਨਾਂ ਕੋਲ ਹੈ ਹੀ ਨਹੀਂ, ਨਾ ਕੋਈ ਪ੍ਰਮਾਣ ਨਕਸ਼ੇ ਦਾ ਹੈਗਾ ਵਾ, ਨਾ ਹੀ ਇਹਨਾਂ ਕੋਲ ਕੋਈ ਕੁਛ ਨਹੀਂ ਹੈ ਡਾਕੂਮੈਂਟ, ਨਾ ਕੋਈ।
ਧੰਨਵਾਦ, ਧੰਨਵਾਦ ਗੱਲਬਾਤ ਕਰਨ ਲਈ।
ਠੀਕ।
ਤਾਂ ਬਿਲਕੁਲ ਇਸ ਵੇਲੇ ਅ, ਗੜਾ ਇਲਾਕੇ ਦੇ ਬਾਬਾ ਜੀਵਨ ਸਿੰਘ ਚੌਂਕ ਦੇ ਵਿੱਚ ਕਾਰਵਾਈ ਜਿਹੜੀ ਹੈਗੀ ਆ ਉਹ ਅਮਲ 'ਚ ਲਿਆਂਦੀ ਗਈ ਹੈ। ਇਲੀਗਲ ਅਕਰੋਚਮੈਂਟ ਜਿਹੜੀ ਹੈਗੀ ਆ ਉਸ ਨੂੰ ਤੋੜਿਆ ਜਾ ਰਿਹਾ। ਰਾਹੁਲ ਕੁਮਾਰ ਦੇ ਉੱਪਰ ਪੰਜ ਮਾਮਲੇ ਦਰਜ ਨੇ ਤੇ ਉਸ ਦਾ ਬ੍ਰਦਰ ਜਿਹੜਾ ਹੈਗਾ ਉਸ ਤੇ ਤਿੰਨ ਮਾਮਲੇ ਦਰਜ ਨੇ। ਇੱਕ ਚੋਰੀ ਦਾ ਮਾਮਲਾ ਦਰਜ ਹੈਗਾ ਤੇ ਦੋ ਐਨਡੀਪੀਐਸ ਦੇ ਮਾਮਲੇ ਦਰਜ ਹੈਗੇ ਨੇ। ਰਾਹੁਲ ਕੁਮਾਰ ਤੇ ਪੰਜ ਐਨਡੀਪੀਐਸ ਦੇ ਮਾਮਲੇ ਦਰਜ ਹੈਗੇ ਨੇ ਤੇ ਇਸ ਵੇਲੇ ਵੀ ਜੇਲ੍ਹ ਦੇ ਵਿੱਚ ਸਜ਼ਾ ਜਾਬਤਾ ਹੈਗਾ। ਔਰ ਇਸੇ ਤਰ੍ਹਾਂ ਹੀ ਇਹ ਕਾਰਵਾਈ ਜਿਹੜੀ ਪੰਜਾਬ ਵੱਲੋਂ ਚਲਾਈ ਗਈ, ਪੰਜਾਬ ਸਰਕਾਰ ਵੱਲੋਂ, ਇਸੇ ਤਰ੍ਹਾਂ ਹੀ ਇਹ ਕਾਰਵਾਈ ਅੱਗੇ ਵੀ ਚੱਲਦੀ ਰਹੇਗੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਪੰਜਾਬ ਸਰਕਾਰ ਵੱਲੋਂ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਅੱਜ ਗੜਾ ਇਲਾਕੇ ਦੇ ਵਿੱਚ ਬਾਬਾ ਜੀਵਨ ਸਿੰਘ ਜਿਹੜਾ ਚੌਂਕ ਹੈਗਾ ਉਸ ਇਲਾਕੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ, ਜਿੱਥੇ ਕਿ ਰਾਹੁਲ ਕੁਮਾਰ ਨਾਮ ਦੇ ਲੜਕੇ ਦੇ ਉੱਪਰ ਪੰਜ ਐਨਡੀਪੀਐਸ ਦੇ ਮਾਮਲੇ ਦਰਜ ਹੈਗੇ ਨੇ ਔਰ ਉਸ ਦੇ ਘਰ ਦੇ ਉੱਪਰ ਇਸ ਵੇਲੇ ਹਲਟੀਆਂ ਜਿਹੜੀਆਂ ਹੈਗੀਆਂ ਉਹ ਚਲਾਈਆਂ ਜਾ ਰਹੀਆਂ। ਘਰ ਨੂੰ ਦਾ ਜਿਹੜਾ ਅ, ਵਾਧਰਾ ਹੈਗਾ ਆ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਪੰਜ ਦੇ ਕਰੀਬ ਮਾਮਲੇ ਦਰਜ ਹੈਗੇ ਨੇ ਐਨਡੀਪੀਐਸ ਦੇ ਔਰ ਜੇਲ੍ਹ ਵੀ ਭੁਗਤ ਕੇ ਆਇਆ ਔਰ ਜਿਹੜੀ ਅ, ਕਾਲੀ ਕਮਾਈ ਦੇ ਨਾਲ ਉਸਾਰੀ ਕੀਤੀ ਗਈ ਸੀ, ਇਲੀਗਲ ਅਕਰੋਚਮੈਂਟ ਕੀਤੀ ਗਈ ਸੀ, ਉਸ ਨੂੰ ਕਾਰਪੋਰੇਸ਼ਨ ਦੇ ਤੇ ਪੰਜਾਬ ਪੁਲਿਸ ਦੇ ਸਾਂਝੇ ਆਪਰੇਸ਼ਨ ਦੇ ਨਾਲ ਉਸ ਨੂੰ ਤੋੜਿਆ ਜਾ ਰਿਹਾ। ਤਸਵੀਰਾਂ ਨੇ ਬਾਬਾ ਜੀਵਨ ਸਿੰਘ ਚੌਂਕ ਦੀਆਂ। ਤੇ ਦੋ ਭਰਾ ਹੈਗੇ ਨੇ, ਇੱਕ ਰਾਹੁਲ ਕੁਮਾਰ ਹੈ, ਇੱਕ ਇਸ ਦਾ ਹੋਰ ਭਰਾ ਹੈਗਾ ਜਿਸ ਤੇ ਤਿੰਨ ਮਾਮਲੇ ਦਰਜ ਨੇ ਐਨਡੀਪੀਐਸ ਦੇ ਤੇ ਰਾਹੁਲ ਕੁਮਾਰ ਦੇ ਉੱਤੇ ਪੰਜ ਮਾਮਲੇ ਦਰਜ ਨੇ, ਜਿਹਦੇ ਤਹਿਤ ਅੱਜ ਪੰਜਾਬ ਪੁਲਿਸ ਤੇ ਕਾਰਪੋਰੇਸ਼ਨ ਦੇ ਸਾਂਝੇ ਆਪਰੇਸ਼ਨ ਦੇ ਨਾਲ ਇਹ ਜਿਹੜਾ ਵੱਧ ਰਹੇ ਹੈਗੇ ਨੇ ਉਹ ਤੋੜੇ ਜਾ ਰਹੇ ਨੇ ਘਰ ਦੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਅ, ਨਸ਼ਾ ਤਸਕਰੀ ਦਾ ਕੰਮ ਜਿਹੜਾ ਹੈਗਾ ਇਹਦੇ ਵੱਲੋਂ ਕੀਤਾ ਜਾ ਰਿਹਾ ਸੀ ਤੇ ਅੱਜ ਡਿਮੋਲਿਸ਼ ਦੇ ਆਰਡਰ ਹੈ। ਹਾਲਾਂਕਿ ਦੋ ਵਾਰੀ ਅ, ਕਾਰਪੋਰੇਸ਼ਨ ਵੱਲੋਂ ਨੋਟਿਸ ਜਾਰੀ ਕੀਤੇ ਗਏ ਸੀਗੇ ਤਾਂ ਔਰ ਇੱਕ ਵਾਰ ਹੀਅਰਿੰਗ ਵੀ ਹੋਈ ਸੀਗੀ ਔਰ ਨੋਟਿਸ ਜਾਣ ਦੇ ਬਾਵਜੂਦ ਵੀ ਇਹਨਾਂ ਵੱਲੋਂ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ ਗਿਆ। ਹੀਅਰਿੰਗ ਤੇ ਵੀ ਇਹ ਸ- ਕੋਈ ਸਪਸ਼ਟ ਜਵਾਬ ਨਹੀਂ ਦੇ ਸਕੇ, ਜਿਹਦੇ ਕਰਕੇ ਅੱਜ ਡਿਮੋਲਿਸ਼ ਦੇ ਜਿਹੜੇ ਆਰਡਰ ਹੈਗੇ ਆ ਘਰ ਦੇ ਉਹ ਦਿੱਤੇ ਗਏ ਨੇ। ਗੜਾ ਇਲਾਕੇ ਦੇ ਬਾਬਾ ਜੀਵਨ ਸਿੰਘ ਚੌਂਕ ਦੀਆਂ, ਜਿੱਥੇ ਕਿ ਕਾਰਪੋਰੇਸ਼ਨ ਤੇ ਪੰਜਾਬ ਪੁਲਿਸ ਵੱਲੋਂ ਸਾਂਝਾ ਆਪਰੇਸ਼ਨ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਔਰ ਨਸ਼ਾ ਤਸਕਰਾਂ ਦੇ ਘਰ, ਜਿਹੜਾ ਨਸ਼ਾ ਤਸਕਰੀ ਦੇ ਧੰਦਿਆਂ ਦੇ ਵਿੱਚ ਲਿਪਤ ਹੈਗੇ ਨੇ, ਉਹ ਤਮਾਮ ਨਸ਼ਾ ਤਸਕਰਾਂ ਦੇ ਘਰ ਨੂੰ ਡਿਮੋਲਿਸ਼ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ। ਤਾਂ ਬਿਲਕੁਲ ਇਸ ਵੇਲੇ ਏਡੀਸੀਪੀ ਸੁਖਵਿੰਦਰ ਸਿੰਘ ਵੀ ਮੌਜੂਦ ਹੈਗੇ ਨੇ ਤੇ ਨਾਲ ਦੀ ਨਾਲ ਜਿਹੜੇ ਏਟੀਪੀ ਹੈਗੇ ਨੇ ਕਾਰਪੋਰੇਸ਼ਨ ਦੇ, ਉਹ ਵੀ ਮੌਜੂਦ ਹੈਗੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਏਡੀਸੀਪੀ ਸਾਹਿਬ ਨਾਲ। ਸਰ, ਕਿਵੇਂ ਦੇਖਦੇ ਹੋ ਅੱਜ ਜਿਹੜੀ ਰਾਹੁਲ ਕੁਮਾਰ ਦੇ ਉੱਤੇ ਘਰ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ, ਕਿਸ ਤਰ੍ਹਾਂ?
ਇਹ ਜੀ ਜਿਹੜੀ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ, ਉਹਦੇ ਤਹਿਤ ਹੀ ਮਤਲਬ ਜਿਹੜੇ ਨਸ਼ਿਆਂ ਦੇ ਅਹ, ਇਹੋ ਜਿਹੇ ਸੁਦਾਗਰ ਹੈਗੇ ਆ, ਉਹਨਾਂ ਵੱਲੋਂ ਜੋ ਆਪਣਾ ਅਹ, ਨਸ਼ਿਆਂ ਰਾਹੀਂ ਪੈਸਾ ਕਮਾ ਕੇ ਸਮਾਜਿਕ ਇਨਫਲੂਐਂਸ ਵਰਤ ਕੇ ਇਹਨਾਂ ਨੇ ਕੋਈ ਨਜਾਇਜ਼ ਇਨਕਰੋਚਮੈਂਟਾਂ ਕੀਤੀਆਂ ਜਾਂ ਕਬਜ਼ੇ ਕੀਤੇ ਆ, ਉਹ ਲਗਾਤਾਰ ਕਾਰਵਾਈਆਂ ਚੱਲ ਰਹੀਆਂ। ਉਹਦੇ ਤਹਿਤ ਹੀ ਅੱਜ ਮਤਲਬ ਜਿਹੜੀ ਹੈ ਇਹ ਕਾਰਵਾਈ ਹੋਈ ਆ ਔਰ ਇਹਦੇ ਵਿੱਚ Jalandhar ਕਾਰਪੋਰੇਸ਼ਨ ਵੱਲੋਂ ਬਕਾਇਦਾ ਜੋ ਜਾਬਤਾ ਆ, ਉਹਦੇ ਮੁਤਾਬਕ ਇਹਨਾਂ ਨੂੰ ਨੋਟਿਸ ਭੇਜੇ ਗਏ ਤੇ ਅੱਜ ਇਹ ਅ, ਜਦੋਂ ਇਹਦੇ ਵਿੱਚ ਬਿਲਕੁਲ ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਜਾਂ ਉਹਦੇ ਤਹਿਤ ਹੀ ਮੁੜ ਕੇ ਇਹਨਾਂ ਪੁਲਿਸ ਮੁਹੱਈਆ ਸੁਰੱਖਿਆ ਮੁਹੱਈਆ ਕਰਾਈ ਗਈ।
ਕਿੰਨੇ ਕਿੰਨੇ ਮਾਮਲੇ ਦਰਜ ਹੈਗੇ ਨੇ? ਦੋ ਭਰਾ ਹੈਗੇ ਨੇ।
ਪੰਜ ਮੁਕੱਦਮੇ ਜਿਹੜੇ ਰਾਹੁਲ ਚੂਚੀ ਤੇ ਦਰਜ ਆ ਔਰ ਤਿੰਨ ਉਹਦੇ ਭਰਾ ਦੇ ਦਰਜ ਆ, ਨਸ਼ਿਆਂ ਦੇ ਮੁਕੱਦਮੇ ਦਰਜ ਆ।
ਇਹ ਹਜੇ ਇਹ ਹਜੇ ਜੇਲ੍ਹ 'ਚ ਹੈ ਜਾਂ
ਜੇਲ੍ਹ ਦੇ ਵਿੱਚ ਇਸ ਵੇਲੇ ਬੰਦ ਆ ਜੀ ਔਰ ਕਾਫੀ ਲੰਮੇ ਸਮੇਂ ਤੋਂ।
ਹੋਰ ਵੀ ਕੋਈ ਆਇਡੈਂਟੀਫਿਕੇਸ਼ਨਸ ਕੀਤੀਆਂ ਹੋਈਆਂ ਜਗ੍ਹਾ ਜਿਹੜੇ ਨਸ਼ਾ ਤਸਕਰ ਹੈਗੇ ਨੇ?
ਹਾਂਜੀ, ਇਹ ਸਮੇਂ-ਸਮੇਂ ਤੇ ਅ, ਜਿਹੜਾ ਹੈਗਾ ਕੋਈ ਜਿਹੜੇ ਤਸਕਰ ਇਸ ਤਰ੍ਹਾਂ ਦੇ ਉਹ ਹੈਗੇ ਆ, ਉਹਨਾਂ ਦੀਆਂ ਜਗ੍ਹਾ ਦੀਆਂ ਸ਼ਨਾਖਤ ਕਰਾ ਕੇ ਔਰ ਮਤਲਬ ਕਾਰਪੋਰੇਸ਼ਨ ਵੱਲੋਂ ਜਿਹੜੀ ਆ ਉਹ ਸਾਨੂੰ ਜਦੋਂ ਕੋਈ ਸੂਚਨਾ ਦਿੱਤੀ ਜਾਂਦੀ ਹੈ ਤਾਂ ਉਹਦੇ ਤਹਿਤ
ਜਾਣੀ ਪੰਜਾਬ ਸਰਕਾਰ ਦੀ ਮੁਹਿੰਮ ਜਿਹੜੀ ਲਗਾਤਾਰ ਚੱਲੇ।
ਲਗਾਤਾਰ ਚੱਲ ਰਹੀ ਹੈ ਜੀ, ਚੱਲਦੀ।
ਠੀਕ ਹੈ, ਧੰਨਵਾਦ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਏਟੀਪੀ ਸਾਹਿਬ ਸਾਡੇ ਨਾਲ ਮੌਜੂਦ ਹੈਗੇ ਨੇ, ਗੱਲਬਾਤ ਕਰਦੇ। ਏਟੀ ਸਾਹਿਬ, ਅ, ਕਿੰਨੇ ਨੋਟਿਸ ਦਿੱਤੇ ਸੀ, ਕੀ ਹੁਣ ਕਾਰਵਾਈ ਅਮਲ 'ਚ ਲਿਆਂਦੀ?
ਇਹ- ਇਹਨਾਂ ਨੂੰ ਜੀ ਦੋ ਨੋਟਿਸ ਦੇ ਚੁੱਕੇ ਹਾਂ। ਐਜ਼ ਪਰ ਜੋ ਆਨਰੇਬਲ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਨੇ ਡੈਮੋਲੀਸ਼ਨ ਨੂੰ ਲੈ ਕੇ, ਉਹਨਾਂ ਨੂੰ ਪੂਰਾ ਫੋਲੋ ਕੀਤਾ ਗਿਆ ਵਾ। ਪਹਿਲਾਂ ਪੰਦਰਾਂ ਦਿਨ ਦਾ ਨੋਟਿਸ ਇਹਨਾਂ ਨੂੰ ਦਿੱਤਾ ਗਿਆ ਸੀ, ਉਸ ਤੋਂ ਬਾਅਦ ਇਹਨਾਂ ਨੂੰ ਹੀਅਰਿੰਗ ਦਾ ਮੌਕਾ ਦਿੱਤਾ ਗਿਆ ਜੀ, ਉਸ ਤੋਂ ਬਾਅਦ ਪੰਦਰਾਂ ਦਿਨ ਦਾ ਫਿਰ ਫਾਈਨਲ ਡੈਮੋਲੀਸ਼ਨ ਨੋਟਿਸ ਦੇਣ ਤੋਂ ਬਾਅਦ ਹੀ ਇਹ ਕਾਰਵਾਈ ਕੀਤੀ ਗਈ।
ਪੁਲਿਸ ਨਾਲ ਸਹਿਯੋਗ ਦਿੱਤਾ ਗਿਆ ਪੁਲਿਸ ਵੱਲੋਂ ਪੂਰਾ?
ਹਾਂਜੀ ਹਾਂਜੀ ਪੁਲਿਸ ਵੱਲੋਂ ਸਾਨੂੰ ਪੂਰਾ ਸਹਿਯੋਗ ਦਿੱਤਾ ਜਾਂਦਾ ਜੀ। ਜਿਵੇਂ ਜੀ
ਘਰਦਿਆਂ ਦਾ ਕੀ ਕੁਛ ਕਹਿਣਾ ਸੀਗਾ, ਘਰ ਦੇ ਕੀ ਕਹਿ ਰਹੇ ਸੀਗੇ?
ਘਰ ਦੇ ਤਾਂ ਉਹੀ, ਜਦੋਂ ਜੀ ਕਿ ਉਹ ਕਿਸੇ ਦੇ ਡੈਮੋਲੀਸ਼ਨ ਦੀ ਕਾਰਵਾਈ ਚੱਲਦੀ ਹੈ ਤਾਂ ਉਹ ਮੌਕੇ ਤੇ ਕੁਛ ਨਾ ਕੁਛ ਆਪਣੀ ਦਲੀਲ ਪੇਸ਼ ਕਰਦੇ ਨੇ, ਪਰ ਜਦੋਂ ਇਹਨਾਂ ਨੂੰ ਨੋਟਿਸ ਦਿੱਤੇ ਤਾਂ ਉਦੋਂ ਪੂਰਾ ਇਹਨਾਂ ਨੂੰ ਮੌਕਾ ਦਿੱਤਾ ਗਿਆ ਸੀਗਾ, ਉਦੋਂ ਇਹ ਕੁਛ ਸ਼ਕਤੀ ਸਾਨੂੰ ਨਹੀਂ ਦੇ ਸਕੇ।
ਹੂੰ ਯਾਨੀ ਪਹਿਲਾਂ ਕੋਈ ਕਾਗਜ਼ਾਤ ਨਹੀਂ ਦਿਖਾਏ ਗਏ
ਨਹੀਂ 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 ਜੀ, ਕੋਈ ਵੀ ਇਹਨਾਂ ਕੋਲ ਹੈ ਹੀ ਨਹੀਂ, ਨਾ ਕੋਈ ਪ੍ਰਮਾਣ ਨਕਸ਼ੇ ਦਾ ਹੈਗਾ ਵਾ, ਨਾ ਹੀ ਇਹਨਾਂ ਕੋਲ ਕੋਈ ਕੁਛ ਨਹੀਂ ਹੈ ਡਾਕੂਮੈਂਟ ਨਾ ਕੋਈ।
ਧੰਨਵਾਦ, ਧੰਨਵਾਦ ਗੱਲਬਾਤ ਕਰਨ ਲਈ।
ਠੀਕ।
ਤਾਂ ਬਿਲਕੁਲ ਇਸ ਵੇਲੇ ਅ, ਗੜਾ ਇਲਾਕੇ ਦੇ ਬਾਬਾ ਜੀਵਨ ਸਿੰਘ ਚੌਂਕ ਦੇ ਵਿੱਚ ਕਾਰਵਾਈ ਜਿਹੜੀ ਹੈਗੀ ਆ ਉਹ ਅਮਲ 'ਚ ਲਿਆਂਦੀ ਗਈ ਹੈ। ਇਲੀਗਲ ਇਨਕਰੋਚਮੈਂਟ ਜਿਹੜੀ ਹੈਗੀ ਆ ਉਸ ਨੂੰ ਤੋੜਿਆ ਜਾ ਰਿਹਾ। ਰਾਹੁਲ ਕੁਮਾਰ ਦੇ ਉੱਪਰ ਪੰਜ ਮਾਮਲੇ ਦਰਜ ਨੇ ਤੇ ਉਸ ਦਾ ਬ੍ਰਦਰ ਜਿਹੜਾ ਹੈਗਾ ਉਸ ਤੇ ਤਿੰਨ ਮਾਮਲੇ ਦਰਜ ਨੇ। ਇੱਕ ਚੋਰੀ ਦਾ ਮਾਮਲਾ ਦਰਜ ਹੈਗਾ ਤੇ ਦੋ ਐਨਡੀਪੀਐਸ ਦੇ ਮਾਮਲੇ ਦਰਜ ਹੈਗੇ ਨੇ। ਰਾਹੁਲ ਕੁਮਾਰ ਦੇ ਪੰਜ ਐਨਡੀਪੀਐਸ ਦੇ ਮਾਮਲੇ ਦਰਜ ਹੈਗੇ ਨੇ ਤੇ ਇਸ ਵੇਲੇ ਵੀ ਜੇਲ੍ਹ ਦੇ ਵਿੱਚ ਸਜ਼ਾ ਜਾਬਤਾ ਹੈਗਾ। ਔਰ ਇਸੇ ਤਰ੍ਹਾਂ ਹੀ ਇਹ ਕਾਰਵਾਈ ਜਿਹੜੀ ਪੰਜਾਬ ਵੱਲੋਂ ਚਲਾਈ ਗਈ, ਪੰਜਾਬ ਸਰਕਾਰ ਵੱਲੋਂ, ਇਸੇ ਤਰ੍ਹਾਂ ਹੀ ਇਹ ਕਾਰਵਾਈ ਅੱਗੇ ਵੀ ਚੱਲਦੀ ਰਹੇਗੀ। ਇਸ ਵੇਲੇ ਜੀ- ਬਾਬਾ ਜੀਵਨ ਸਿੰਘ ਚੌਂਕ ਦੇ ਵਿੱਚ ਰਾਹੁਲ ਕੁਮਾਰ ਦੇ ਘਰ ਦੇ ਉੱਤੇ ਡਿਮੋਲਿਸ਼ ਜਿਹੜੀ ਹੈਗੀ ਪੰਜਾਬ ਸ- ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, Jalandhar.